ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਪੰਜਵਾਂ, ਤੇਜ਼ਾਬ, ਖਾਰ ਅਤੇ ਲੂਣ, ਤੇ ਇਸ ਦੇ ਅਭਿਆਸ ਦਾ ਛੇਵਾਂ ਸਵਾਲ, ਜਿਹਦੇ ਕਿ ਪੰਜ ਭਾਗ ਹਨ, ਉਹ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ ਸੱਤਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਵੀ ਪਲੇਲਿਸਟਾਂ ਹਨ। ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ ਤੇ ਤੁਹਾਨੂੰ ਉੱਥੇ ਮਿਲੇਗੀ 7th English, ਜਿਹਦੇ ਵਿੱਚ ਤੁਹਾਡੀ ਅੰਗਰੇਜ਼ੀ ਦੀ ਕਿਤਾਬ ਹੱਲ ਕਰਕੇ ਪਾ ਦਿੱਤੀ ਗਈ ਹੈ। ਇੱਕ ਹੈਗੀ ਹੈ ਸੱਤਵੀਂ ਗਣਿਤ, ਜਿਹਦੇ ਵਿੱਚ ਗਣਿਤ ਦੀ ਕਿਤਾਬ ਹੱਲ ਕਰਕੇ ਪਾ ਦਿੱਤੀ ਗਈ ਹੈ। ਇੱਕ ਹੈਗੀ 7th math, ਜਿਹਦੇ ਵਿੱਚ ਮੈਥ ਦੀ ਕਿਤਾਬ ਜੋ ਇੰਗਲਿਸ਼ ਮੀਡੀਅਮ ਵਿੱਚ ਹੈ, ਉਹ ਹੱਲ ਕਰਕੇ ਪਾ ਦਿੱਤੀ ਗਈ ਹੈ। ਇੱਕ ਹੈਗੀ ਗਣਿਤ ਦੇ ਸਿਧਾਂਤ, ਜਿਹਦੇ ਵਿੱਚ ਗਣਿਤ ਦੀਆਂ ਕੁਝ ਮੁੱਢਲੇ ਸਿਧਾਂਤਾਂ ਨੂੰ ਵਿਸਥਾਰ ਦੇ ਨਾਲ ਸਮਝਾਇਆ ਗਿਆ ਹੈ। ਇੱਕ ਹੈਗੀ ਹੈ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਬੱਚਿਓ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਵਿਸਤ੍ਰਿਤ ਰੂਪ ਦੇ ਕੇ ਸਮਝਾਇਆ ਗਿਆ ਹੈ। ਸੋ ਤੁਸੀਂ ਚੈਨਲ ਤੇ ਜਾ ਕੇ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੋਣੇ ਵਾਲੇ ਸਵਾਲ। ਸੋ ਛੇਵਾਂ ਸਵਾਲ ਦਾ ਸਿਰਲੇਖ ਹੈ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਮਤਲਬ ਬਹੁਤ ਛੋਟੇ ਨਹੀਂ, ਪੰਜਵਾਂ ਸਵਾਲ ਸੀ ਬਹੁਤ ਛੋਟੇ ਉੱਤਰ, ਇਹ ਛੇਵਾਂ ਹੈਗਾ ਛੋਟੇ ਉੱਤਰ। ਸੋ ਪਹਿਲਾ ਭਾਗ ਹੈ, ਲਿਟਮਸ ਦਾ ਘੋਲ ਕਿਹੜੇ ਸਰੋਤ ਤੋਂ ਪ੍ਰਾਪਤ ਕੀਤਾ ਜਾਂਦਾ ਹੈ, ਇਸ ਘੋਲ ਦੀ ਕੀ ਵਰਤੋਂ ਹੁੰਦੀ ਹੈ? ਸੋ ਦੋ ਸਵਾਲ ਨੇ। ਸੋ ਲਿਟਮਸ ਦਾ ਘੋਲ ਲਾਈਕੇਨਸ, LICHENS, ਲਾਈਕੇਨਸ ਨਾਮ ਦੇ ਪੌਦੇ ਤੋਂ ਪ੍ਰਾਪਤ ਕੀਤਾ ਜਾਂਦਾ ਹੈ। ਦੇਖੋ ਬੱਚੇ, ਪੌਦਾ ਇੱਦਾਂ ਦਾ ਹੁੰਦਾ ਹੈ ਬੜਾ, ਇਹ ਲਾਈਕੇਨਸ ਦਾ ਪੌਦਾ ਹੈਗਾ, ਤੋਂ ਪ੍ਰਾਪਤ ਕੀਤਾ ਜਾਂਦਾ ਹੈ। ਇਸ ਘੋਲ ਦੀ ਵਰਤੋਂ ਇੱਕ ਕੁਦਰਤੀ ਸੂਚਕ ਦੇ ਤੌਰ ਤੇ ਕੀਤੀ ਜਾਂਦੀ ਹੈ। ਠੀਕ ਹੈ। ਇਸ ਦਾ ਜਾਮਣੀ ਰੰਗ ਤੇਜ਼ਾਬੀ ਘੋਲ ਵਿੱਚ ਘੁਲਣ ਨਾਲ ਲਾਲ ਅਤੇ ਖਾਰੀ ਘੋਲ ਵਿੱਚ ਘੁਲਣ ਨਾਲ ਨੀਲਾ ਹੋ ਜਾਂਦਾ ਹੈ। ਠੀਕ ਹੈ, ਅੱਗੇ ਚਲੀਏ। ਭਾਗ ਦੂਜਾ, ਕੀ ਕਸ਼ੀਦਤ ਪਾਣੀ, ਕਸ਼ੀਦਤ ਪਾਣੀ ਹੁੰਦਾ ਬੱਚੋ ਡਿਸਟਿਲਡ ਵਾਟਰ, ਜਿਹਦੇ ਵਿੱਚ ਕੋਈ ਖਾਰਾਪਨ, ਤੇਜ਼ਾਬੀਪਨ ਜਾਂ ਲੂਣਾਪਨ ਨਹੀਂ ਹੁੰਦਾ ਬਿਲਕੁਲ ਵੀ। ਡਿਸਟਿਲਡ ਵਾਟਰ ਜਿਹੜਾ ਹੁੰਦਾ ਹੈ, ਜਿਹਨੂੰ ਕਿਸੇ ਵੀ ਪਾਣੀ ਨੂੰ ਲੈ ਕੇ ਉਬਾਲ ਕੇ ਉਹਦੀ ਭਾਫ ਨੂੰ ਫਿਰ ਭਾਫ ਤੋਂ ਪਾਣੀ ਬਣਾ ਕੇ ਜਿਹੜਾ ਕੀਤਾ ਜਾਂਦਾ, ਉਹਨੂੰ ਕਿਹਾ ਜਾਂਦਾ ਡਿਸਟਿਲਡ ਵਾਟਰ। ਸੋ ਕੀ ਕਸ਼ੀਦਤ ਪਾਣੀ, ਡਿਸਟਿਲਡ ਵਾਟਰ, ਤੇਜ਼ਾਬੀ, ਖਾਰੀ ਜਾਂ ਉਦਾਸੀਨ ਹੁੰਦਾ ਹੈ? ਤੁਸੀਂ ਇਸ ਦੀ ਪੁਸ਼ਟੀ ਕਿਵੇਂ ਕਰੋਗੇ? ਸੋ ਕਸ਼ੀਦਤ ਪਾਣੀ ਉਦਾਸੀਨ ਹੁੰਦਾ ਹੈ, ਨਾ ਇਹ 'ਚ ਬੱਚਿਓ ਕੋਈ ਤੇਜ਼ਾਬ ਦੀ ਅੰਸ਼ ਹੁੰਦੀ ਹੈ, ਨਾ ਖਾਰ ਦੀ ਅੰਸ਼ ਹੁੰਦੀ ਹੈ। ਇਸ ਦੀ ਪੁਸ਼ਟੀ ਪਾਣੀ ਵਿੱਚ ਵਾਰੀ-ਵਾਰੀ ਨੀਲਾ ਅਤੇ ਲਾਲ ਲਿਟਮਸ ਪੇਪਰ ਪਾ ਕੇ ਕੀਤੀ ਜਾ ਸਕਦੀ ਹੈ। ਦੋਨੋਂ ਹਾਲਤਾਂ ਵਿੱਚ ਲਿਟਮਸ ਪੇਪਰ ਦੇ ਰੰਗ ਵਿੱਚ ਕੋਈ ਬਦਲਾਅ ਨਹੀਂ ਹੋਵੇਗਾ। ਜੇ ਤੇਜ਼ਾਬੀ ਹੁੰਦਾ ਤੇ ਉਹਨੇ ਨੀਲੇ ਲਿਟਮਸ ਨੂੰ ਲਾਲ ਕਰ ਦੇਣਾ ਸੀਗਾ, ਜੇ ਖਾਰੀ ਹੁੰਦਾ ਤੇ ਉਹਨੇ ਲਾਲ ਲਿਟਮਸ ਨੂੰ ਨੀਲਾ ਕਰ ਦੇਣਾ ਸੀਗਾ। ਪਰ ਕਿਉਂਕਿ ਲਾਲ ਲਿਟਮਸ ਦੇ ਰੰਗ 'ਚ ਵੀ ਫਰਕ ਨਹੀਂ ਪਿਆ, ਨੀਲੇ ਲਿਟਮਸ ਦੇ ਰੰਗ ਵਿੱਚ ਵੀ ਫਰਕ ਨਹੀਂ ਪਿਆ, ਇਹਦਾ ਮਤਲਬ ਕਿ ਕਸ਼ੀਦਤ ਪਾਣੀ ਉਦਾਸੀਨ ਹੁੰਦਾ ਹੈ। ਠੀਕ ਹੈ, ਅੱਗੇ ਚਲੀਏ।
ਭਾਗ ਤੀਜਾ, ਉਦਾਸੀਨੀਕਰਨ ਪ੍ਰਕਿਰਿਆ ਉਦਾਹਰਣ ਸਹਿਤ ਸਮਝਾਓ। ਸੋ ਇੱਕ ਤੇਜ਼ਾਬ ਅਤੇ ਇੱਕ ਖਾਰ ਵਿਚਲੀ ਪ੍ਰਤੀਕਿਰਿਆ ਨੂੰ ਉਦਾਸੀਨੀਕਰਨ ਕਿਹਾ ਜਾਂਦਾ ਹੈ। ਸੋ ਉਹ ਬੱਚਿਓ, ਜਿਹੜੀ ਕਿਰਿਆ ਹੈ ਉਹਦਾ ਜਿਹੜਾ ਮਿਆਰੀ ਰੂਪ ਹੈ ਉਹ ਹੈਗਾ ਤੇਜ਼ਾਬ ਜਮਾ ਖਾਰ, ਤੇ ਇੱਧਰੋਂ ਦੀ ਬਣ ਗਿਆ ਤੀਰ, ਮਤਲਬ ਕਿ ਇਹ ਦੋਨੋਂ ਜਿਹੜੇ ਰੂਪ ਨੇ ਇਹ ਵਟਾ ਲੈਣਗੇ, ਲੂਣ ਬਣੇਗਾ, ਪਾਣੀ ਬਣੇਗਾ ਤੇ ਵਿੱਚੋਂ ਤਾਪ ਨਿਕਲੇਗਾ। ਭਾਵ ਜਿਹੜਾ ਇਹ ਵਾਲਾ ਹਿੱਸਾ ਹੋਏਗਾ, ਇਹ ਜੋ ਪਹਿਲੇ ਹਿੱਸਾ ਸੀਗਾ ਇਹਦਾ ਜਿੰਨਾ ਤਾਪਮਾਨ ਹੋਏਗਾ, ਇਹ ਜਿਹੜਾ ਇਹਦਾ ਹੋਏਗਾ ਤਾਪਮਾਨ ਇਹ ਤੋਂ ਜ਼ਿਆਦਾ ਹੋ ਜਾਏਗਾ, ਭਾਵ ਇਹ ਗਰਮ ਹੋ ਜਾਏਗਾ ਘੋਲ ਜਿਹੜਾ ਮਿਲਾ ਕੇ ਲੂਣ ਜਮਾ ਪਾਣੀ ਤੇ ਤੱਤਾ ਹੋ ਜਾਏਗਾ, ਇਹਦਾ ਤਾਪਮਾਨ ਘੱਟ ਰਹੇਗਾ ਦੋਨਾਂ ਦਾ ਤੇ ਇਹਦਾ ਇਹ ਤਿੰਨਾਂ ਦਾ ਇਕੱਠਾ ਹੋ ਕੇ ਤਾਪ ਜ਼ਿਆਦਾ ਹੋ ਜਾਏਗਾ। ਠੀਕ ਹੈ, ਤਾਪਮਾਨ ਵੱਧ ਜਾਏਗਾ। ਹੁਣ ਇਹਦੀ ਉਦਾਹਰਨ ਲੈਂਦੇ ਹਾਂ। ਤੇਜ਼ਾਬ ਲੈ ਲਓ ਇਹ ਵਾਲਾ ਹਾਈਡਰੋਕਲੋਰਿਕ ਐਸਿਡ, ਖਾਰ ਲੈ ਲਓ ਸੋਡੀਅਮ ਹਾਈਡਰੋਕਸਾਈਡ ਤੇ ਲੂਣ ਬਣੇਗਾ ਇਹ ਵਾਲਾ ਸੋਡੀਅਮ ਕਲੋਰਾਈਡ, ਪਾਣੀ H2O ਦਾ ਫਾਰਮੂਲਾ ਤੇ ਤਾਪ ਮਤਲਬ ਕਿ ਤਾਪ ਹੀ ਹੈਗਾ। ਠੀਕ ਹੈ ਜੀ। ਸੋ ਇਸ ਤਰ੍ਹਾਂ ਇੱਕ ਉਦਾਹਰਨ ਦੇ ਸਕਦੇ ਹਾਂ, ਹਾਈਡਰੋਕਲੋਰਿਕ ਐਸਿਡ, ਸੋਡੀਅਮ ਹਾਈਡਰੋਕਸਾਈਡ, ਇਹ ਬਣ ਗਿਆ ਸੋਡੀਅਮ ਕਲੋਰਾਈਡ, ਇਹ ਬਣ ਗਿਆ ਪਾਣੀ ਤੇ ਇਹ ਆ ਗਿਆ ਤਾਪ। ਠੀਕ ਹੈ ਜੀ। ਅੱਗੇ ਚਲੀਏ। ਕਿਸੇ ਦੋ ਆਮ ਤੇਜ਼ਾਬਾਂ ਤੇ ਦੋ ਆਮ ਖਾਰਾਂ ਦੇ ਨਾਂ ਦੱਸੋ। ਲਓ ਜੀ, ਕਰ ਲੈਂਦੇ ਹਾਂ। ਸੋ ਮੈਂ ਦੋ ਦੋ ਤਿੰਨ ਤਿੰਨ ਦੇ ਦਿੱਤੇ ਨੇ, ਤੁਸੀਂ ਉਹਨਾਂ ਚੋਂ ਕੋਈ ਵੀ ਚੋਣ ਕਰ ਲਿਓ। ਤੇਜ਼ਾਬ ਹਾਈਡਰੋਕਲੋਰਿਕ ਐਸਿਡ HCl, ਜਿਹੜਾ ਉੱਤੇ ਅਸੀਂ ਉਦਾਸੀਨੀਕਰਨ ਵਿੱਚ ਉਦਾਹਰਨ ਲਿਆ, hydrochloric acid. Sulphuric acid H2SO4 formula ਹੁੰਦਾ, ਜੇ ਯਾਦ ਕਰਨਾ ਕਰ ਲਓ, ਨਹੀਂ ਵੀ ਯਾਦ ਕਰਦੇ ਰਹਿਣ ਤੋਂ, ਇਕੱਲਾ ਇਹੀ ਨਾਂ ਯਾਦ ਕਰ ਲਓ। ਅਤੇ ਨਾਈਟ੍ਰਿਕ ਐਸਿਡ HNO3। ਠੀਕ ਹੈ ਬੱਚਿਓ, ਇਹ ਫਾਰਮੂਲੇ ਮੈਂ ਤਾਂ ਲਿਖ ਰਿਹਾ ਵੀ ਤੁਹਾਨੂੰ ਹੁਣੀ ਤੋਂ ਪਤਾ ਲੱਗ ਜਾਏ, ਅੱਗੇ ਤੁਹਾਡੀ ਜਿਹੜੀਆਂ ਕਲਾਸਾਂ ਆਉਣਗੀਆਂ ਉਹਨਾਂ 'ਚ ਤੁਸੀਂ ਇਹਨਾਂ ਦੀ ਵਰਤੋਂ ਕਰੋਗੇ ਫਾਰਮੂਲਿਆਂ ਦੀਆਂ। ਠੀਕ ਹੈ। ਤੇ ਖਾਰ ਵਿੱਚ ਕੀ ਹੈ? ਚੂਨੇ ਦਾ ਪਾਣੀ, ਜਿਹਨੂੰ ਅਸੀਂ ਕਹਿੰਦੇ ਹਾਂ ਕੈਲਸ਼ੀਅਮ ਹਾਈਡਰੋਕਸਾਈਡ, ਇਹਦਾ ਫਾਰਮੂਲਾ ਇਹ ਵਾਲਾ ਹੁੰਦਾ ਹੈ। Milk of magnesia, magnesium hydroxide, ਇਹਦਾ ਫਾਰਮੂਲਾ ਇਹ ਵਾਲਾ ਹੁੰਦਾ ਹੈ। ਫਿਰ ਵਿੰਡੋ ਕਲੀਨਰ ਅਮੋਨੀਅਮ ਹਾਈਡਰੋਕਸਾਈਡ, ਸਾਬਣ ਵਿੱਚ ਪੋਟਾਸ਼ੀਅਮ ਹਾਈਡਰੋਕਸਾਈਡ ਹੋ ਸਕਦਾ ਹੈ ਜਾਂ ਸੋਡੀਅਮ ਹਾਈਡਰੋਕਸਾਈਡ ਹੋ ਸਕਦਾ ਹੈ। ਠੀਕ ਹੈ ਬੱਚਿਓ, ਮੈਂ ਜਿੰਨੇ ਸੀਗੇ ਸਾਰੇ ਲਿਖ ਦਿੱਤੇ ਨੇ, ਤੁਸੀਂ ਜਿੰਨੇ ਯਾਦ ਕਰ ਸਕਦੇ ਹੋ ਕਰ ਲਓ, ਘੱਟ ਤੋਂ ਘੱਟ ਦੋ ਦੋ ਤੇ ਜ਼ਰੂਰ ਯਾਦ ਕਰੋ। ਠੀਕ ਹੈ, ਅੱਗੇ ਚਲੀਏ। ਇਹਦੇ ਸੂਚਕ ਕਿਸ ਨੂੰ ਕਹਿੰਦੇ ਹਨ? ਇਸ ਦੀਆਂ ਕਿਸਮਾਂ ਦੇ ਨਾਂ ਦੱਸੋ ਅਤੇ ਹਰ ਇੱਕ ਦੀਆਂ ਦੋ ਉਦਾਹਰਣਾਂ ਦਿਓ। ਲਓ ਜੀ, ਇਹ ਵੀ ਕਰ ਲੈਂਦੇ ਹਾਂ। ਇਹ ਸਾਰੀਆਂ ਗੱਲਾਂ ਅਸੀਂ ਸੋਚੋ ਅਤੇ ਉੱਤਰ ਦਿਓ ਵਿੱਚ ਕਵਰ ਕੀਤੀਆਂ। ਸੋ ਤੇਜ਼ਾਬ ਅਤੇ ਖਾਰ ਦੀ ਪਰਖ ਕਰਨ ਵਾਲੇ ਪਦਾਰਥਾਂ ਨੂੰ ਸੂਚਕ, ਅੰਗਰੇਜ਼ੀ ਕਹਿੰਦੇ ਇੰਡੀਕੇਟਰਸ, ਸੂਚਕ ਕਿਹਾ ਜਾਂਦਾ ਹੈ। ਸੂਚਕ ਦੋ ਕਿਸਮਾਂ ਦੇ ਹੁੰਦੇ ਹਨ। ਪਹਿਲਾ ਕੁਦਰਤੀ ਸੂਚਕ, ਨੈਚੁਰਲ ਇੰਡੀਕੇਟਰਸ। ਪੌਦਿਆਂ ਤੋਂ ਪ੍ਰਾਪਤ ਹੋਣ ਵਾਲੇ ਸੂਚਕਾਂ ਨੂੰ ਕੁਦਰਤੀ ਸੂਚਕ ਕਿਹਾ ਜਾਂਦਾ ਹੈ, ਜਿਵੇਂ ਕਿ ਲਿਟਮਸ ਲਾਈਕੇਨਸ ਦੇ ਬੂਟੇ ਤੋਂ ਪਤਾ ਪ੍ਰਾਪਤ ਹੁੰਦਾ ਹੈ, ਹਲਦੀ, ਲਾਲ ਬੰਦ ਗੋਭੀ ਦਾ ਸੱਤ ਅਤੇ ਚਾਈਨਾ ਰੋਜ਼ ਦੀਆਂ ਪੱਤੀਆਂ। ਇਹ ਹੈਗੇ ਨੇ ਬੱਚੋ ਕੁਦਰਤੀ ਸੂਚਕ। ਤੇ ਦੂਜਾ ਹੈਗਾ ਸੰਸ਼ਲਿਸ਼ਟ ਸੂਚਕ, ਜਿਹਨੂੰ ਕਹਿੰਦੇ ਸਿੰਥੈਟਿਕ ਇੰਡੀਕੇਟਰਸ ਬਣਾਉਟੀ। ਤੇ ਪ੍ਰਯੋਗਸ਼ਾਲਾਵਾਂ ਵਿੱਚ ਤਿਆਰ ਕੀਤੇ ਗਏ ਸੂਚਕਾਂ ਨੂੰ ਸੰਸ਼ਲਿਸ਼ਟ ਸੂਚਕ ਕਿਹਾ ਜਾਂਦਾ ਹੈ, ਜਿਵੇਂ ਕਿ ਫਿਨੋਲਫਥੈਲੀਨ, ਅੰਗਰੇਜ਼ੀ 'ਚ ਜਿੱਦਾਂ ਲਿਖਦੇ ਹਾਂ, ਅਤੇ ਮਿਥਾਈਲ ਔਰੇਂਜ, ਮਿਥਾਈਲ ਔਰੇਂਜ, ਠੀਕ ਹੈ। ਸੋ ਦੋ ਫਿਨੋਲਫਥੈਲੀਨ ਅਤੇ ਮਿਥਾਈਲ ਔਰੇਂਜ ਜਿਹੜੇ ਨੇ, ਇਹ ਸੰਸ਼ਲਿਸ਼ਟ ਸੂਚਕ ਹਨ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ ਅਭਿਆਸ ਨੰਬਰ 6 ਦੇ 5 ਭਾਗ, ਉਹਦਾ 6ਵਾਂ ਸਵਾਲ। ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।